ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਵੀ ਹਰ ਸਾਲ ਪਨੀਰੀ ਹੋਵੇ, ਚਾਹੇ ਆਪਣਾ ਝੋਨਾ ਜਾਂ ਵੱਟਾਂ ਦੇ ਉੱਪਰ ਜਿਹੜੇ ਆਪਣੇ ਕੱਖ ਹਰੇ ਹੋ ਜਾਂਦੇ, ਕਈ ਪ੍ਰਕਾਰ ਦੇ ਜਿਹੜੇ ਕੱਖ ਹੁੰਦੇ ਆ, ਜਿਨ੍ਹਾਂ ਵਿੱਚ ਖਾਸ ਕਰਕੇ ਆਪਾਂ ਅੱਜ ਗੱਲ ਕਰਨੀ ਆ ਜਿਹੜੀ ਜਿਹਨੂੰ ਪਿਆਜ਼ੀ ਬੂਟੀ ਕਹਿ ਦਿੰਦੇ ਆ ਅਤੇ ਜਾਂ ਘੂਈ ਕਹਿ ਦਿੰਦੇ, ਜਾਂ ਫਿਰ ਇੱਕ ਘੋੜਾ ਘਾਹ ਵੀ ਆਉਂਦਾ। ਇਹ ਜਿਹੜੇ ਦੋ ਨਦੀਨ ਇਹ ਸਭ ਤੋਂ ਜਿਹੜੇ ਅੜੀਅਲ ਹੁੰਦੇ, ਯਾਨੀ ਕਿ ਇਹਨੂੰ ਖਤਮ ਕਰਨਾ ਗੱਲ ਕਰੀਏ ਕਿ ਬਹੁਤ ਔਖਾ ਹੋ ਜਾਂਦਾ ਕਿਸਾਨ ਵੀਰਾਂ ਵਾਸਤੇ, ਅਤੇ ਇਹ ਮਾੜੀ ਮੋਟੀ ਦਵਾਈ ਦੇ ਨਾਲ ਜਿਹੜੇ ਕੰਟਰੋਲ ਵੀ ਨਹੀਂ ਹੁੰਦੇ। ਤਾਂ ਕਿਸਾਨ ਭਰਾ, ਅੱਜ ਆਪਾਂ ਤੁਹਾਨੂੰ ਇੱਥੇ ਦੋ ਤੋਂ ਤਿੰਨ ਦਵਾਈਆਂ ਦੱਸਾਂਗੇ ਜਿਹਦੇ ਨਾਲ ਜਿਹੜਾ ਚਾਹੇ ਘੋੜਾ ਘਾਹ ਹੋਵੇ, ਚਾਹੇ ਪਿਆਜ਼ੀ ਜਿਹਨੂੰ ਕਹਿ ਦਿੰਦੇ ਜਾਂ ਆਪਾਂ ਘੂਈ ਕਹਿ ਦਿੰਦੇ, ਜਿਹੜੀ ਪਾਣੀ ਦੇ ਵਿੱਚ ਵੀ ਚਾਹੇ ਆਪਾਂ ਪਾਣੀ ਵੀ ਡੱਕ ਛੱਡੀਏ, ਝੋਨੇ ਦੇ ਵਿੱਚ ਆਪਾਂ ਦੇਖਿਆ ਕਿ ਚਾਹੇ ਆਪਾਂ ਜਿੰਨਾ ਮਰਜ਼ੀ ਪਾਣੀ ਖਿਲਾਰ ਕੇ ਰੱਖੀਏ, ਪਰ ਫਿਰ ਵੀ ਉਹ ਪਾਣੀ ਦੇ ਵਿੱਚ ਵਿੱਚ ਹੀ ਜਿਹੜੀ ਵੱਧਦੀ ਰਹਿੰਦੀ ਆ। ਅਤੇ ਜਦੋਂ ਉਹਨੂੰ ਆਪਾਂ ਝੋਨੇ ਨੂੰ ਰੇਹ ਖਾਦ ਦਵਾਈ ਪਾਉਂਦੇ ਆ, ਉਹ ਜਿਹੜੀ ਖਾਦ ਖੁਰਾਕ ਉਹ ਜ਼ਿਆਦਾ ਉਹਨੂੰ ਲੱਗ ਜਾਂਦੀ ਆ, ਉਹਦੇ ਕਰਕੇ ਬਹੁਤ ਜਲਦੀ ਉਹ ਉੱਪਰ ਵੱਲ ਨੂੰ ਆ ਜਾਂਦੀ ਆ। ਤਾਂ ਇੱਥੇ ਕਿਸਾਨ ਵੀਰਾਂ ਨੇ ਨੀਲੋ ਗਾਰਡ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਐਲ ਗ੍ਰਿਪ ਵਗੈਰਾ ਵੀ ਪਾ ਕੇ ਦੇਖ ਲਈਆਂ ਕੱਦੂ ਦੇ ਵਿੱਚ, ਪਰ ਉਹਦਾ ਜਿਹੜਾ ਕੰਟਰੋਲ ਨਹੀਂ ਮਿਲਿਆ। ਤਾਂ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੋ ਸਾਲਾਂ 'ਚੋਂ ਇਹਦਾ ਕੰਟਰੋਲ ਵਾਸਤੇ ਜਿਹੜੀਆਂ ਦਵਾਈਆਂ ਵਰਤੀਆਂ, ਜਿਨ੍ਹਾਂ ਦੇ ਰਿਜ਼ਲਟ ਵੀ ਆਪਾਂ ਨੂੰ ਸਿਰੇ ਮਿਲੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਆ। ਜਿਹੜੇ ਭਰਾ ਚੈਨਲ 'ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਕਿਸਾਨ ਵੀਰ ਤੱਕ ਜਿਹੜੀ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਚਾਹੇ ਘੋੜਾ ਘਾਹ ਹੈ, ਚਾਹੇ ਪਿਆਜ਼ੀ, ਚਾਹੇ ਤੁਹਾਡੇ ਪਨੀਰੀ ਦੇ ਵਿੱਚ, ਚਾਹੇ ਝੋਨੇ ਦੇ, ਚਾਹੇ ਵੱਟਾਂ 'ਤੇ, ਕਿਤੇ ਵੀ ਆਪਾਂ ਸਪਰੇਅ ਕਰਨੀ, ਆਪਾਂ ਇਹਨਾਂ ਨੂੰ ਪਨੀਰੀ, ਝੋਨੇ ਜਾਂ ਵੱਟਾਂ 'ਤੇ ਇਹਨਾਂ ਜਿਹੜੀਆਂ ਸਪਰੇਆਂ ਦੀ ਵਰਤੋਂ ਕਰ ਸਕਦੇ ਹਾਂ। ਉਹਦੇ ਨਾਲ ਨਾਲ ਆਪਾਂ ਤੁਹਾਨੂੰ ਡੋਜ਼ ਵੀ ਦੱਸਾਂਗੇ ਅਤੇ ਇਹਦੀ ਪ੍ਰਤੀ ਏਕੜ ਕਿੰਨੀ ਇਹਦੀ ਡੋਜ਼ ਪੈਂਦੀ ਆ। ਅਤੇ ਪਹਿਲੇ ਨੰਬਰ 'ਤੇ ਆਪਾਂ ਗੱਲ ਕਰ ਲਈ ਨੋਮਨੀਗੋਲਡ ਦੀ। ਇਹਨੂੰ ਤਾਂ ਕਿਸਾਨ ਵੀਰ ਕਾਫੀ ਜ਼ਿਆਦਾ ਜਾਣਦੇ ਆ ਕਿ ਨੋਮਨੀਗੋਲਡ ਦੇ। ਇਹਨੂੰ ਕਿਸਾਨ ਵੀਰ ਆਪਾਂ ਚਾਹੇ ਪਿਆਜ਼ੀ ਹੋਵੇ, ਚਾਹੇ ਘੋੜਾ ਘਾਹ ਹੋਵੇ, ਤਾਂ ਇਹਨਾਂ ਦੋਵਾਂ 'ਤੇ ਜਿਹੜੇ ਰਿਜ਼ਲਟ ਇਹਦੇ ਦੇਖਣ ਨੂੰ ਮਿਲਦੇ ਆ। ਅਤੇ ਸਭ ਤੋਂ ਵਧੀਆ ਰਿਜ਼ਲਟ ਇਹਦਾ ਨੋਮਨੀਗੋਲਡ ਦਾ ਆਪਾਂ ਨੂੰ ਪਿਆਜ਼ੀ ਦੇ ਉੱਪਰ ਦੇਖਣ ਨੂੰ ਮਿਲ ਜਾਂਦਾ। ਜੇਕਰ ਆਪਾਂ ਇਹਦੀ ਡੋਜ਼ ਪਿਆ, ਜੇਕਰ ਤੁਹਾਡੇ ਪਿਆਜ਼ੀ ਆ, ਘੂਈ ਆ, ਜੇਕਰ ਤੁਸੀਂ ਉਹ ਤੁਹਾਡੇ ਖੇਤ ਦੇ ਵਿੱਚ ਝੋਨੇ ਦੇ ਵਿੱਚ ਉੱਗ ਗਈ ਆ, ਤਾਂ ਉਹਨੂੰ ਉਹਦੀ ਰੋਕਥਾਮ ਕਰਨ ਵਾਸਤੇ ਤੁਸੀਂ ਜਿਹੜੀ ਇੱਕ ਸੌ ਵੀਹ ਐਮ ਐਲ ਜਿਹੜੀ ਇਹਦੀ ਪ੍ਰਤੀ ਏਕੜ ਡੋਜ਼ ਜਿਹੜੀ ਵਰਤਣੀ ਆ। ਅਤੇ ਉਹਦੇ ਨਾਲ ਜਿਹੜਾ ਘੋੜਾ ਘਾਹ ਹੈ, ਇਹਨੂੰ ਵੀ ਕੁਛ ਹੱਦ ਤੱਕ ਜਿਹੜਾ ਕੰਟਰੋਲ ਕਰਦੀ, ਪਰ ਪੂਰਨ ਤੌਰ 'ਤੇ ਜਿਹੜਾ ਘੋੜੇ ਘਾਹ ਨੂੰ ਇਹ ਨਹੀਂ ਮਾਰਦੀ, ਕੁਝ ਕੁ ਦਿਨਾਂ ਵਾਸਤੇ ਰੋਕ ਦਿੰਦੀ ਆ। ਤਾਂ ਜੇਕਰ ਆਪਾਂ ਬਿਲਕੁਲ ਖਤਮ ਦੀ ਗੱਲ ਕਰੀਏ ਤਾਂ nomnigold ਘੋੜੇ ਘਾਹ ਨੂੰ ਬਿਲਕੁਲ ਖਤਮ ਨਹੀਂ ਕਰਦੀ, ਕੁਝ ਕੁ ਦਿਨਾਂ ਵਾਸਤੇ ਰੋਕੂਗੀ। ਜੇਕਰ ਤਾਂ ਘੋੜੇ ਘਾਹ ਦੇ ਉੱਪਰ ਆਪਾਂ ਦਵਾਈ ਕਰਨ ਤੋਂ ਬਾਅਦ ਜਿਹੜਾ ਬਹੱਤਰ ਘੰਟੇ ਬਾਅਦ ਆਪਾਂ ਯਾਨੀ ਕਿ ਦੋ ਤਿੰਨਾਂ ਦਿਨਾਂ ਬਾਅਦ ਆਪਾਂ ਪਾਣੀ ਲਾਉਣਾ, ਜੇਕਰ ਉਹ ਆਪਾਂ ਚਾਰ ਤੋਂ ਪੰਜ ਦਿਨ ਲਗਾਤਾਰ ਘੋੜੇ ਘਾਹ ਦੇ ਉੱਪਰ ਪਾਣੀ ਰਹਿੰਦਾ ਹੈ nomnigold ਆਪਾਂ ਦਵਾਈ ਕਰਨ ਤੋਂ ਬਾਅਦ, ਤਾਂ ਫਿਰ ਤਾਂ ਜਿਹੜਾ ਘੋੜਾ ਘਾਹ ਉਹ ਥੱਲੇ ਪਾਣੀ 'ਤੇ ਰਹਿ ਕੇ ਗਲ ਜਾਂਦਾ। ਅਤੇ ਜੇਕਰ ਆਪਾਂ ਪਾਣੀ ਨਹੀਂ ਪੂਰਾ ਆਉਂਦਾ ਤਾਂ ਇਹ ਦਵਾਈ ਆਪਾਂ ਵਰਤਦੇ ਤਾਂ ਆਪਾਂ ਨੂੰ ਘੋੜੇ ਘਾਹ ਦੇ ਰਿਜ਼ਲਟ ਨਹੀਂ ਮਿਲਦਾ। ਪਰ ਜਿਹੜੀ ਪਿਆਜ਼ੀ ਆ, ਘੂਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਾਂ ਇਹਦੇ 'ਤੇ ਬਹੁਤ ਜਿਹੜਾ ਸ਼ਾਨਦਾਰ ਇਹਦੇ ਨੋਮਨੀਗੋਲਡ ਦੇ ਰਿਜ਼ਲਟ ਆ। ਅਗਲੇ ਨੰਬਰ 'ਤੇ ਆਪਾਂ ਦੂਜੀ ਦਵਾਈ ਦੀ ਗੱਲ ਕਰਦੇ ਨੇ ਕਿਸਾਨ ਵੀਰੋ, ਕਲਿੰਚਰ ਦੀ। ਕਲਿੰਚਰ ਦਵਾਈ ਆਉਂਦੀ, ਆਪਾਂ ਪਨੀਰੀ 'ਤੇ ਵਰਤਦੇ ਹਾਂ, ਆਪਾਂ ਝੋਨੇ 'ਤੇ ਵੀ ਇਹਨੂੰ ਵਰਤ ਸਕਦੇ ਹਾਂ। ਤਾਂ ਜੇਕਰ ਕਿਸਾਨ ਭਰਾਵੋ ਕਲਿੰਚਰ ਦੀ ਗੱਲ ਕਰੀਏ ਤਾਂ ਘੋੜੇ ਘਾਹ ਦੇ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਅਤੇ ਜਿਹੜੀ ਘੂਈ ਜਿਹਨੂੰ ਪਿਆਜ਼ੀ ਕਹਿੰਦੇ ਉਹ 'ਤੇ ਵੀ ਇਹਦਾ ਬਹੁਤ ਸ਼ਾਨਦਾਰ ਰਿਜ਼ਲਟ ਆ। ਜੇਕਰ ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ ਕਿਸਾਨ ਭਰਾਵੋ, ਇੱਥੇ ਜਿਹੜੀ ਆਪਾਂ ਇਹ ਚਾਹੇ ਨੋਮਨੀਗੋਲਡ ਵਰਤਣੀ ਚਾਹੇ ਕਲਿੰਚਰ ਵਰਤਣੀ ਆ, ਇਹ ਹਮੇਸ਼ਾ ਆਪਾਂ ਘੱਟੋ ਘੱਟ ਆਪਣਾ ਝੋਨਾ ਵੀਹ ਕੁ ਦਿਨ ਦਾ ਲਗਭਗ ਹੋ ਜਾਣਾ ਚਾਹੀਦਾ, ਪੰਦਰਾਂ ਤੋਂ ਵੀਹ ਦਿਨ ਦਾ ਹੋਵੇ ਫਿਰ ਆਪਾਂ ਇਹ ਦਵਾਈਆਂ ਵਰਤਣੀਆਂ। ਜੇਕਰ ਆਪਾਂ ਪਹਿਲਾਂ ਵਰਤਾਂਗੇ ਫਿਰ ਜ਼ਿਆਦਾਤਰ ਜਿਹੜੀ ਨੋਮਨੀਗੋਲਡ ਆਪਣੇ ਝੋਨੇ ਨੂੰ ਝਟਕਾ ਦਿੰਦੀ ਥੋੜ੍ਹਾ ਬਹੁਤ, ਤਾਂ ਉਹ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ। ਅਤੇ ਜਦੋਂ ਵੀ ਇਹ ਦਵਾਈ ਵਰਤਣੀ ਆਪਣੇ ਖੇਤ ਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਪਾ ਇੱਕ ਤਰਬੱਤਰ ਹੋਣਾ ਚਾਹੀਦੀ, ਯਾਨੀ ਕਿ ਗਿੱਲ ਹੋਣੀ ਚਾਹੀਦੀ, ਪਾਣੀ ਬਿਲਕੁਲ ਨਹੀਂ ਦਿਸਣਾ। ਚਾਹੇ ਪਾਣੀ ਤੁਸੀਂ ਲਾ ਕੇ ਦੇ ਬਾਹਰ ਕੱਢ ਦਿਓ ਤਾਂ ਉਦੋਂ ਇਹ ਦਵਾਈਆਂ ਵਰਤ ਲਓ। ਜੇਕਰ ਪਾਣੀ ਦੇ ਵਿੱਚ ਵਰਤੋਗੇ ਤਾਂ ਜਿਹੜੀ ਨੋਮਨੀਗੋਲਡ ਆਪਣੇ ਝੋਨੇ ਦੇ ਬੂਝਿਆਂ ਨੂੰ ਜਿਹੜਾ ਝਟਕਾ ਮਾਰਦੀ ਹੈ, ਇੱਕ ਵਾਰ ਖਲੋ ਕੇ ਕੋਈ ਝੋਨਾ ਚੱਲਦਾ, ਯਾਨੀ ਕਿ ਝੋਨਾ ਰੁਕ ਜਾਂਦਾ। ਤਾਂ ਨੋਮਨੀਗੋਲਡ ਦੀ ਡੋਜ਼ ਹੈਗੀ ਇੱਕ ਸੌ ਵੀਹ ਅੱਸੀ ਐਮ ਐਲ ਤੋਂ ਲੈ ਕੇ ਇੱਕ ਸੌ ਵੀਹ ਐਮ ਐਲ ਪ੍ਰਤੀ ਏਕੜ, ਡੇਢ ਸੌ ਦੋ ਸੌ ਲੀਟਰ ਪਾਣੀ। ਅਤੇ ਜਿਹੜੀ ਕਲਿੰਚਰ ਦਵਾਈ ਆਉਂਦੀ ਆ, ਉੱਤੇ ਆਪਾਂ ਫੋਟੋਆਂ ਲਾ ਦਿਆਂਗੇ, ਤਾਂ ਉਹਦੀ ਆਪਾਂ ਡੋਜ਼ ਜਿਹੜੀ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਐਮ ਐਲ ਤੱਕ ਜਿਹੜੀ ਡੋਜ਼ ਵਰਤ ਸਕਦੇ ਹਾਂ। ਤਾਂ ਹੁਣ ਆਪਾਂ ਲਾਸਟ 'ਤੇ ਗੱਲ ਕਰਨੀ ਕਿਸਾਨ ਵੀਰੋ, ਇੱਕ ਜਿਹੜੀ ਸਭ ਤੋਂ ਵਧੀਆ ਜਿਹੜੀ ਥੋੜ੍ਹੀ ਜਿਹੀ ਆਪਾਂ ਨੂੰ ਕੋਸਟਲੀ ਤੇ ਪੈ ਜਾਂਦੀ, ਜਿਹੜੀ ਕੋਰਟੇਵਾ ਦੀ ਆਉਂਦੀ ਆ ਨੋਵਲੈਕਟ। ਇਹਦੀ ਆਪਾਂ ਹਰ ਇੱਕ ਕਿਸੇ ਵੀ ਤੁਸੀਂ ਨਦੀਨ ਕੋਈ ਵੀ ਆਪਣੇ ਖੇਤ ਦੇ ਵਿੱਚ ਹਰ ਪ੍ਰਕਾਰ ਦੇ ਨਦੀਨ ਵਾਸਤੇ, ਚਾਹੇ ਚੌੜੇ ਪੱਤੇ ਵਾਲਾ ਉੱਗਿਆ, ਚਾਹੇ ਸੁਆਂਖ ਆ, ਕੋਈ ਵੀ ਆਪਣੇ ਖੇਤ ਦੇ ਵਿੱਚ ਨਦੀਨ ਆ, ਲਗਭਗ ਹਰ ਇੱਕ ਨਦੀਨ 'ਤੇ ਜਿਹੜਾ ਇਹ ਕੰਮ ਕਰਦੀ, ਚਾਹੇ ਡੀਲਾ, ਮੋਥਾ, ਪਿਆਜ਼ੀ ਜਾਂ ਘੂਈ, ਜੋ ਮਰਜ਼ੀ ਤੁਸੀਂ ਜਿੰਨੇ ਵੀ ਨਦੀਨ ਹੁੰਦੇ ਨਾ, ਇਹ ਤੋਂ ਜੜ੍ਹ ਤੱਕ ਇਹ ਹਰ ਇੱਕ ਨਦੀਨ 'ਤੇ ਨੋਵਲੈਕਟ ਕੰਮ ਕਰਦੀ ਹੈ। ਅਤੇ ਇਹਦੀ ਡੋਜ਼ ਕਿਸਾਨ ਵੀਰੋ ਪੰਜ ਸੌ ਐਮ ਐਲ ਹੈ। ਇਹਦੇ ਬਹੁਤ ਹੀ ਸ਼ਾਨ ਇਹਦੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਆ, ਪਰ ਇਹ ਆਪਾਂ ਨੇ ਕਿਸਾਨ ਵੀਰਾਂ ਥੋੜ੍ਹੀ ਜਿਹੀ ਮਹਿੰਗੀ ਪੈ ਜਾਂਦੀ ਆ। ਇਹਦੇ ਨਾਲੋਂ ਆਪਾਂ ਨੂੰ ਵਧੀਆ ਹੈਗੀ ਕਲਿੰਚਰ ਜਾਂ ਆਪਾਂ ਨੋਮਨੀਗੋਲਡ ਕਰ ਸਕਦੇ ਹਾਂ। ਜੇਕਰ ਆਪਣੇ ਘੋੜਾ ਘਾਹ ਨਹੀਂ ਹੈਗਾ, ਆਪਾਂ ਇਕੱਲਾ ਘੂਈ ਜਾਂ ਪਿਆਜ਼ੀ ਨੂੰ ਕੰਟਰੋਲ ਕਰਨਾ ਤੇ ਨੋਮਨੀਗੋਲਡ ਤੇ ਜਾਂ ਕਲਿੰਚਰ ਆਪਣੇ ਕੋਲ ਵਧੀਆ ਰਿਜ਼ਲਟ ਹੈ। ਨੋਮਨੀਗੋਲਡ ਆਪਾਂ ਪਿਛਲੇ ਸਾਲ ਵੀ ਕੀਤੀ ਸੀ, ਇਹਦੇ ਬਹੁਤ ਸ਼ਾਨਦਾਰ ਰਿਜ਼ਲਟ ਆ। ਤਾਂ ਇਹਨਾਂ ਤਿੰਨਾਂ ਦਵਾਈਆਂ ਤੁਸੀਂ ਕੋਈ ਵੀ ਜਿਹੜੀ ਆਪਣੇ ਖੇਤ 'ਚ ਦਵਾਈ ਵਰਤ ਸਕਦੇ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਦੇ। ਬਹੁਤ ਬਹੁਤ ਧੰਨਵਾਦ।